ਜਿੱਦਣ ਮੈਂ ਇੱਥੇ ਪਹਿਲੇ ਦਿਨ ਲੈਂਡ ਕੀਤਾ, ਉਹ ਇੱਕ ਅੰਗਰੇਜ਼ੀ ਅੰਗਰੇਜ਼ੀ ਚੈਨਲ ਵਾਲੇ ਸੀ, ਉਹ ਮੇਰੇ ਮਗਰ ਪਏ ਹੋਏ ਸੀ। ਉਹ ਵੀਡੀਓ ਵਾਡੀਓ ਜੀ ਪਾਉਂਦੇ ਰਹੇ ਤੇ ਥੱਲੇ ਗੋਰੇ ਕਮੈਂਟ ਕਰਦੇ, ਕਹਿੰਦੇ ਕੈਬ ਡਰਾਈਵਰ ਆ ਗਿਆ, ਕੋਈ ਕਹਿੰਦਾ ਸੈਵਨ ਇਲੈਵਨ ਵਾਲਾ ਆ ਗਿਆ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਬੰਦੇ ਨੇ ਇੱਥੇ ਮਿਹਨਤ ਕੀਤੀ ਹੈ, ਅੱਜ ਸਾਰੇ ਗੋਰੇ ਕੰਮ ਤੇ ਲਾਏ ਹੋਏ ਆ ਅਸੀਂ। ਇਹ ਦੁਨੀਆ ਸਾਰੀ ਇੱਕ ਹੈ, ਪਤਾ ਨਹੀਂ ਕਿੱਥੇ ਫਸੇ ਪਏ ਲੋਕ। ਇਹ ਦੁਨੀਆ ਸਾਰੀ ਇੱਕ ਹੈ ਤੇ ਕੋਈ ਸਾਨੂੰ ਸਲਾਹ ਥੋੜ੍ਹਾ ਦੇਵੇਗਾ, ਕੋਈ ਸਾਡਾ ਮਾਸਟਰ ਲੱਗਦਾ ਜਿਹੜਾ ਸਾਨੂੰ ਸਲਾਹ ਦੇਵੇਗਾ। ਇਦੂੰ ਵੱਡਾ ਸਟੇਡੀਅਮ ਕਰਾਂਗੇ ਅਗਲੀ ਵਾਰ ਨੂੰ। ਬਹੁਤ ਪਿਆਰ ਸਤਿਕਾਰ ਪੰਜਾਬੀਆਂ ਨੇ ਜਾਂ ਜਿੰਨੇ ਵੀ ਆਪਣੇ ਮੁਲਕ ਤੋਂ ਜਿੰਨੇ ਵੀ ਇੱਥੇ ਆਏ ਆ ਤੁਸੀਂ, ਤੁਸੀਂ ਬਹੁਤ ਮਿਹਨਤ ਕੀਤੀ ਆਪਣੇ ਪਰਿਵਾਰ ਦੇ ਲਈ, ਆਪਣੇ ਕੰਮ ਦੇ ਲਈ। ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਆ ਜਾਣਾ ਤੇ ਆਪਣਾ ਕੰਮ ਜਮਾਉਣਾ, ਆਪਣੀ ਫੈਮਿਲੀ ਦਾ ਧਿਆਨ ਰੱਖਣਾ, ਪਿੱਛੇ ਵੀ ਧਿਆਨ ਰੱਖਣਾ, ਇਹ ਕੋਈ ਸੌਖੀ ਗੱਲ ਥੋੜ੍ਹੀ ਹੈ। ਮੇਰੇ ਲਈ ਪੂਰੀ ਦੁਨੀਆ ਇੱਕ ਹੈ। ਮੈਂ ਵਾਰ-ਵਾਰ ਕਹਿੰਦਾ, ਬਾਬਾ ਸਾਡਾ ਕਹਿੰਦਾ ਇੱਕ ਓੰਕਾਰ, ਪੂਰੀ ਦੁਨੀਆ ਇੱਕ ਹੈ। ਔਰ ਮੇਰਾ ਇਹੀ ਸੁਨੇਹਾ ਪੂਰੀ ਦੁਨੀਆ ਦੇ ਵਿੱਚ। ਹੁਣ ਇਹ ਕਿਸੇ ਨੂੰ ਬੁਰਾ ਲੱਗਦਾ ਜਾਂ ਚੰਗਾ ਲੱਗਦਾ, ਉਹ ਆਪਦੇ ਹਿਸਾਬ ਨਾਲ ਲਾ ਲਵੇ। ਦੋਸਾਂਝ ਵਾਲਾ ਦਾ ਆ ਗਿਆ ਓਏ।
ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਆਹ ਟੈਨਸ਼ਨ ਮਿੱਤਰਾਂ ਨੂੰ।
ਜਿੱਦਣ ਮੈਂ ਇੱਥੇ ਪਹਿਲੇ ਦਿਨ ਲੈਂਡ ਕੀਤਾ, ਉਹ ਇੱਕ ਅੰਗਰੇਜ਼ੀ ਅੰਗਰੇਜ਼ੀ ਚੈਨਲ ਵਾਲੇ ਸੀ, ਉਹ ਮੇਰੇ ਮਗਰ ਪਏ ਹੋਏ ਸੀ। ਉਹ ਵੀਡੀਓ ਵਾਡੀਓ ਜੀ ਪਾਉਂਦੇ ਰਹੇ ਤੇ ਥੱਲੇ ਗੋਰੇ ਕਮੈਂਟ ਕਰਦੇ, ਕਹਿੰਦੇ ਕੈਬ ਡਰਾਈਵਰ ਆ ਗਿਆ, ਕੋਈ ਕਹਿੰਦਾ ਸੈਵਨ ਇਲੈਵਨ ਵਾਲਾ ਆ ਗਿਆ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਬੰਦੇ ਨੇ ਇੱਥੇ ਮਿਹਨਤ ਕੀਤੀ ਹੈ, ਅੱਜ ਸਾਰੇ ਗੋਰੇ ਕੰਮ ਤੇ ਲਾਏ ਹੋਏ ਆ ਅਸੀਂ। ਇਹ ਦੁਨੀਆ ਸਾਰੀ ਇੱਕ ਹੈ, ਪਤਾ ਨਹੀਂ ਕਿੱਥੇ ਫਸੇ ਪਏ ਲੋਕ। ਇਹ ਦੁਨੀਆ ਸਾਰੀ ਇੱਕ ਹੈ ਤੇ ਕੋਈ ਸਾਨੂੰ ਸਲਾਹ ਥੋੜ੍ਹਾ ਦੇਵੇਗਾ, ਕੋਈ ਸਾਡਾ ਮਾਸਟਰ ਲੱਗਦਾ ਜਿਹੜਾ ਸਾਨੂੰ ਸਲਾਹ ਦੇਵੇਗਾ। ਇਦੂੰ ਵੱਡਾ ਸਟੇਡੀਅਮ ਕਰਾਂਗੇ ਅਗਲੀ ਵਾਰ ਨੂੰ। ਬਹੁਤ ਪਿਆਰ ਸਤਿਕਾਰ ਪੰਜਾਬੀਆਂ ਨੇ ਜਾਂ ਜਿੰਨੇ ਵੀ ਆਪਣੇ ਮੁਲਕ ਤੋਂ ਜਿੰਨੇ ਵੀ ਇੱਥੇ ਆਏ ਆ ਤੁਸੀਂ, ਤੁਸੀਂ ਬਹੁਤ ਮਿਹਨਤ ਕੀਤੀ ਆਪਣੇ ਪਰਿਵਾਰ ਦੇ ਲਈ, ਆਪਣੇ ਕੰਮ ਦੇ ਲਈ। ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਆ ਜਾਣਾ ਤੇ ਆਪਣਾ ਕੰਮ ਜਮਾਉਣਾ, ਆਪਣੀ ਫੈਮਿਲੀ ਦਾ ਧਿਆਨ ਰੱਖਣਾ, ਪਿੱਛੇ ਵੀ ਧਿਆਨ ਰੱਖਣਾ, ਇਹ ਕੋਈ ਸੌਖੀ ਗੱਲ ਥੋੜ੍ਹੀ ਹੈ। ਮੇਰੇ ਲਈ ਪੂਰੀ ਦੁਨੀਆ ਇੱਕ ਹੈ। ਮੈਂ ਵਾਰ-ਵਾਰ ਕਹਿੰਦਾ, ਬਾਬਾ ਸਾਡਾ ਕਹਿੰਦਾ ਇੱਕ ਓੰਕਾਰ, ਪੂਰੀ ਦੁਨੀਆ ਇੱਕ ਹੈ। ਔਰ ਮੇਰਾ ਇਹੀ ਸੁਨੇਹਾ ਪੂਰੀ ਦੁਨੀਆ ਦੇ ਵਿੱਚ। ਹੁਣ ਇਹ ਕਿਸੇ ਨੂੰ ਬੁਰਾ ਲੱਗਦਾ ਜਾਂ ਚੰਗਾ ਲੱਗਦਾ, ਉਹ ਆਪਦੇ ਹਿਸਾਬ ਨਾਲ ਲਾ ਲਵੇ। ਦੋਸਾਂਝ ਵਾਲਾ ਦਾ ਆ ਗਿਆ ਓਏ।
ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਆਹ ਟੈਨਸ਼ਨ ਮਿੱਤਰਾਂ ਨੂੰ।
ਜਿੱਦਣ ਮੈਂ ਇੱਥੇ ਪਹਿਲੇ ਦਿਨ ਲੈਂਡ ਕੀਤਾ, ਉਹ ਇੱਕ ਅੰਗਰੇਜ਼ੀ ਅੰਗਰੇਜ਼ੀ ਚੈਨਲ ਵਾਲੇ ਸੀ, ਉਹ ਮੇਰੇ ਮਗਰ ਪਏ ਹੋਏ ਸੀ। ਉਹ ਵੀਡੀਓ ਵਾਡੀਓ ਜੀ ਪਾਉਂਦੇ ਰਹੇ ਤੇ ਥੱਲੇ ਗੋਰੇ ਕਮੈਂਟ ਕਰਦੇ, ਕਹਿੰਦੇ ਕੈਬ ਡਰਾਈਵਰ ਆ ਗਿਆ, ਕੋਈ ਕਹਿੰਦਾ ਸੈਵਨ ਇਲੈਵਨ ਵਾਲਾ ਆ ਗਿਆ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਬੰਦੇ ਨੇ ਇੱਥੇ ਮਿਹਨਤ ਕੀਤੀ ਹੈ, ਅੱਜ ਸਾਰੇ ਗੋਰੇ ਕੰਮ ਤੇ ਲਾਏ ਹੋਏ ਆ ਅਸੀਂ। ਇਹ ਦੁਨੀਆ ਸਾਰੀ ਇੱਕ ਹੈ, ਪਤਾ ਨਹੀਂ ਕਿੱਥੇ ਫਸੇ ਪਏ ਲੋਕ। ਇਹ ਦੁਨੀਆ ਸਾਰੀ ਇੱਕ ਹੈ ਤੇ ਕੋਈ ਸਾਨੂੰ ਸਲਾਹ ਥੋੜ੍ਹਾ ਦੇਵੇਗਾ, ਕੋਈ ਸਾਡਾ ਮਾਸਟਰ ਲੱਗਦਾ ਜਿਹੜਾ ਸਾਨੂੰ ਸਲਾਹ ਦੇਵੇਗਾ। ਇਦੂੰ ਵੱਡਾ ਸਟੇਡੀਅਮ ਕਰਾਂਗੇ ਅਗਲੀ ਵਾਰ ਨੂੰ।
ਬਹੁਤ ਪਿਆਰ ਸਤਿਕਾਰ ਪੰਜਾਬੀਆਂ ਨੇ ਜਾਂ ਜਿੰਨੇ ਵੀ ਆਪਣੇ ਮੁਲਕ ਤੋਂ ਜਿੰਨੇ ਵੀ ਇੱਥੇ ਆਏ ਆ ਤੁਸੀਂ ਤੁਸੀਂ ਬਹੁਤ ਮਿਹਨਤ ਕੀਤੀ ਆਪਣੇ ਪਰਿਵਾਰ ਦੇ ਲਈ, ਆਪਣੇ ਕੰਮ ਦੇ ਲਈ। ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਆ ਜਾਣਾ ਤੇ ਆਪਣਾ ਕੰਮ ਜਮਾਉਣਾ, ਆਪਣੀ ਫੈਮਿਲੀ ਦਾ ਧਿਆਨ ਰੱਖਣਾ, ਪਿੱਛੇ ਵੀ ਧਿਆਨ ਰੱਖਣਾ, ਇਹ ਕੋਈ ਸੌਖੀ ਗੱਲ ਥੋੜੀ ਹੈ। ਮੇਰੇ ਲਈ ਪੂਰੀ ਦੁਨੀਆ ਇੱਕ ਹੈ। ਮੈਂ ਵਾਰ-ਵਾਰ ਕਹਿੰਦਾ, ਬਾਬਾ ਸਾਡਾ ਕਹਿੰਦਾ ਇੱਕ ਓੰਕਾਰ, ਪੂਰੀ ਦੁਨੀਆ ਇੱਕ ਹੈ। ਔਰ ਮੇਰਾ ਇਹੀ ਸੁਨੇਹਾ ਪੂਰੀ ਦੁਨੀਆ ਦੇ ਵਿੱਚ। ਹੁਣ ਇਹ ਕਿਸੇ ਨੂੰ ਬੁਰਾ ਲੱਗਦਾ ਜਾਂ ਚੰਗਾ ਲੱਗਦਾ, ਉਹ ਆਪਦੇ ਹਿਸਾਬ ਨਾਲ ਲਾ ਲਵੇ। ਦੋਸਾਂਝ ਵਾਲਾ ਦਾ ਆ ਗਿਆ ਓਏ।
ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਆਹ ਟੈਨਸ਼ਨ ਮਿੱਤਰਾਂ ਨੂੰ ਹੈ।